ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿ.ਤਪਾਲ ਸਿੰਘ ਮਹਿਰੋਂ ਸਮੂਹ ਸਿੱਖ ਜਗਤ ਦਾ, ਪੰਜਾਬ ਦਾ, ਸਾਰੇ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਪਿਆਰ ਮਾਣ ਬਖਸ਼ਿਆ ਤੇ ਬਖਸ਼ ਰਹੇ ਹੋ। ਆਸ ਕਰਦਾ ਅੱਗੇ ਵੀ ਆਪਾਂ ਸਾਰੇ ਇਕੱਠੇ ਹੋ ਕੇ ਚੱਲਾਂਗੇ। ਆਪਣੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ, ਪਰ ਜਿਹੜਾ ਆਪਣੇ ਰਾਹ ਦੇ ਵਿੱਚ ਆਉਂਦਾ ਬਸ ਆਪਾਂ ਨੂੰ ਥੋੜ੍ਹਾ ਜਿਹਾ ਥੋੜ੍ਹਾ ਸਖਤ ਹੋਣਾ ਪੈਂਦਾ ਗਾ, ਹੋਰ ਗੱਲਬਾਤ ਕੋਈ ਨਹੀਂ ਹੈ। ਤੇ ਪੰਜਾਬ ਦੇ ਵਿੱਚੋਂ ਕਈ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਫੋਨ ਆਉਂਦੇ ਆ, ਮੈਸੇਜ ਮਿਲਦੇ ਆ ਵੀ ਇਕੱਠ ਰੱਖਣਾ, ਇਕੱਠ ਰੱਖਣਾ। ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਪਾਂ 26 ਜਾਂ 27 ਤਰੀਕ ਨੂੰ ਮੋਗੇ ਸ਼ਹਿਰ ਦੇ ਵਿੱਚ ਹੀ ਸਭ ਤੋਂ ਵੱਡਾ ਇਕੱਠ ਰੱਖਾਂਗੇ। ਜਿੰਨੇ ਵੀ ਸਿੱਖ ਇਸ ਵੀਡੀਓ ਨੂੰ ਦੇਖਣ, ਕੋਈ ਵੀ ਜਥੇਬੰਦੀ ਆ, ਕੋਈ ਵੀ ਕਮੇਟੀ ਆ, ਕੋਈ ਵੀ ਸਮਾਜ ਸੇਵੀ ਸੰਸਥਾ ਜਾਂ ਸਮਾਜ ਸੇਵੀ ਵੀਰ ਨੇ, ਭੈਣ ਨੇ, ਕੋਈ ਵੀ ਪਰਿਵਾਰ ਨੇ, ਸਾਰਿਆਂ ਨੂੰ ਬੇਨਤੀ ਆ ਕਿਸੇ ਵੀ ਪਿੰਡ ਜਾਂ ਸ਼ਹਿਰ ਵਿੱਚ ਨਿੱਜੀ ਇਕੱਠ ਨਾ ਰੱਖਿਆ ਜਾਵੇ। ਆਪਾਂ ਸਭ ਤੋਂ ਵੱਡਾ ਇਕੱਠ ਤੇ ਇੱਕੋ ਇਕੱਠ ਆਪਾਂ ਮੋਗੇ ਸ਼ਹਿਰ ਦੇ ਵਿੱਚ ਰੱਖਾਂਗੇ, ਜਿੱਥੋਂ ਦਾ ਮੈਂ ਰਹਿਣ ਵਾਲਾ ਵਾਂ। ਉੱਥੇ ਆਪਾਂ ਜੋ ਵੀ ਹੈਗਾ ਗੱਲਬਾਤ ਰੱਖਾਂਗੇ ਪੰਜਾਬ ਦੇ ਵਿੱਚ ਚੱਲ ਰਹੇ ਹਾਲਾਤਾਂ ਨੂੰ ਲੈ ਕੇ। ਇਹ ਇਕੱਠ ਮੇਰਾ ਨਹੀਂ ਹੋਊਗਾ, ਇਹ ਇਕੱਠ ਕਿਸੇ ਨਿੱਜੀ ਬੰਦੇ ਦਾ ਨਹੀਂ ਹੋਊਗਾ, ਇਹ ਇਕੱਠ ਸਮੂਹ ਪੰਜਾਬ ਦਾ ਸਾਰਿਆਂ ਦਾ ਇਕੱਠਾ ਇਕੱਠ ਹੋਊਗਾ। ਉੱਥੇ ਹਰੇਕ ਧਰਮ ਨੂੰ ਆਉਣ ਦੀ ਇਜਾਜ਼ਤ ਹੋਊਗੀ, ਹਰੇਕ ਧਰਮ ਨੂੰ ਆਪਦਾ ਪੱਖ ਰੱਖਣ ਦੀ ਇਜਾਜ਼ਤ ਹੋਊਗੀ, ਇਹਦੇ ਵਿੱਚ ਕੱਟੜਤਾ ਨਹੀਂ ਵਰਤੀ ਜਾਊਗੀ ਤੇ ਸਭ ਦੀ ਇੱਜ਼ਤ ਨੂੰ ਵੇਖ ਕੇ ਹੀ ਇਹ ਇਕੱਠ ਰੱਖਿਆ ਜਾਊਗਾ। ਤੇ ਉਸ ਇਕੱਠ ਬਾਰੇ ਆਪਾਂ ਜੋ ਵੀ ਡਿਟੇਲ ਹੈਗੀ ਆ ਕੁਝ ਸਮੇਂ ਦੇ ਵਿੱਚ ਆਪਾਂ ਸ਼ੇਅਰ ਕਰਾਂਗੇ, ਪੋਸਟਰ ਵੀ ਆਪਾਂ ਸ਼ੇਅਰ ਕਰਾਂਗੇ ਵੀ ਇਕੱਠ ਕਿੱਥੇ ਆ, ਕਿੰਨੇ ਵਜੇ ਆ, ਕਦੋਂ ਆ। ਤੇ ਜਿੱਥੋਂ ਤੱਕ ਵੀ ਸੰਗਤ ਆ ਸਕਦੀ ਆ, ਆਪਾਂ 3 ਦਿਨਾਂ ਦਾ, 2 ਦਿਨਾਂ ਦਾ ਸਮਾਂ ਲਾ ਕੇ ਚੱਲਾਂਗੇ ਤੇ ਉਹ ਜ਼ਰੂਰ ਪਹੁੰਚਿਓ। ਤੇ ਇੱਕ ਕੱਲ੍ਹ 24 ਤਰੀਕ ਦਾ ਇਕੱਠ ਬਿਆਸ ਰੱਖਿਆ ਗਿਆ ਹੈਗਾ, ਉੱਥੇ ਵੀ ਜੇ ਕੋਈ ਵੀਰ ਭੈਣ ਪਰਿਵਾਰ ਪਹੁੰਚਣਾ ਚਾਹੁੰਦੇ ਆ, ਉੱਥੇ ਨੇੜੇ ਤੇੜੇ ਦੇ ਹੈਗੇ, ਉਹ ਵੀ ਵੱਧ ਤੋਂ ਵੱਧ ਜ਼ਰੂਰ ਪਹੁੰਚਿਓ। ਤੇ ਮੈਂ ਵੀ ਉੱਥੇ ਹਾਜ਼ਰੀ ਜ਼ਰੂਰ ਭਰੂੰਗਾ ਆਪਣੇ ਸਿੰਘਾਂ ਦੇ ਨਾਲ। ਮੈਂ ਚੜ੍ਹਦੀ ਕਲਾ ਦੇ ਵਿੱਚ ਆ। ਐਂਡ ਦੇ ਉੱਤੇ, ਅਖੀਰ ਦੇ ਵਿੱਚ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੋ ਬਹੁਤ ਜ਼ਰੂਰੀ ਆ। ਸਾਰਿਆਂ ਸਿੱਖਾਂ ਨੇ, ਸਾਰਿਆਂ ਸੇਵਾਦਾਰਾਂ ਨੇ ਇਸ ਚੀਜ਼ ਨੂੰ ਸਮਝਣਾ। 6 ਮਹੀਨੇ ਤੋਂ ਲੈ ਕੇ ਜਾਂ ਉਦੋਂ ਵੀ ਪਹਿਲਾਂ ਮੈਂ ਬਹੁਤ ਘੱਟ ਕਿਸੇ ਤੋਂ ਮੈਂ ਪੈਸੇ ਬਾਹਰੋਂ ਨਹੀਂ ਮੰਗਵਾਉਂਦਾ, ਨਾ ਹੀ ਮੇਰਾ ਕੋਈ ਬੈਂਕ ਅਕਾਊਂਟ ਹੈਗਾ 2020 ਤੋਂ ਬਾਅਦ, ਠੀਕ ਆ। ਜਿੱਥੇ ਜਿੱਥੇ ਲੋੜ ਹੁੰਦੀ ਸੀ ਆਪਾਂ ਉਹ ਉਹਨਾਂ ਦੇ ਪਰਿਵਾਰਾਂ ਤੱਕ ਉਹ ਪਹੁੰਚਦੀ ਸੇਵਾ ਕੀਤੀ ਸੀ। ਪਰ ਮੈਂ ਇਹ ਕਹਿਣਾ ਚਾਹੁੰਦਾ ਵਾਂ, 1 ਰੁਪਈਏ ਦੀ ਵੀ ਲੋੜ ਨਹੀਂ ਹੈ, ਨਾ ਆਪਾਂ ਲਿਆ ਵਾ, ਨਾ ਆਪਾਂ ਹੁਣ ਲੈਣਾ। ਅੱਗੇ ਲੋੜ ਪਈ ਤਾਂ ਅਸੀਂ ਦੱਸ ਦਿਆਂਗੇ ਵੀ ਭਾਈ ਆਹ ਪਰਿਵਾਰ ਨੂੰ ਲੋੜ ਆ ਜਾਂ ਇੱਥੇ ਲੋੜ ਆ, ਤੁਸੀਂ ਸਾਡੀ ਮਦਦ ਕਰੋ। ਪਰ ਇਮੋਸ਼ਨਲ ਹੋ ਕੇ ਆਪਾਂ ਜਾਂ ਹਵਾ ਵੇਖ ਕੇ ਆਪਾਂ ਵੀ ਹੁਣ ਥੋੜ੍ਹਾ ਜਿਹਾ ਇੱਦਾਂ ਦਾ ਮਾਹੌਲ ਹੈ ਤੇ ਵੀ ਆਪਾਂ ਪੈਸੇ ਭੇਜ ਦਈਏ, ਪਹਿਲੀ ਗੱਲ ਤਾਂ ਇਹ ਆ ਵੀ ਸਾਨੂੰ ਇੱਕ ਵੀ ਰੁਪਈਏ ਦੀ ਲੋੜ ਨਹੀਂ ਹੈ। ਕਿਸੇ ਨੇ ਵੀ ਮਾਇਆ ਨੂੰ ਖਰਾਬ ਨਹੀਂ ਕਰਨਾ, ਆਪਾਂ ਪੈਸਿਆਂ ਨੂੰ ਖਰਾਬ ਨਹੀਂ ਕਰਨਾ, ਲੋੜਵੰਦ ਪਰਿਵਾਰਾਂ ਦੇ ਉੱਤੇ ਲਾਵਾਂਗੇ ਜਦੋਂ ਲੋੜ ਹੋਈ। ਦੂਜੀ ਗੱਲ, ਜੇ ਕਿਸੇ ਨੇ ਪੈਸੇ ਇਕੱਠੇ ਕੀਤੇ ਆ ਜਾਂ ਕੋਈ ਕਿਸੇ ਦੇ ਕੋਲੇ ਇਦਾਂ ਗਾ ਵੀ ਹੁਣ ਤਾਂ ਅਸੀਂ ਇਕੱਠੇ ਕਰੀ ਫਿਰਦੇ ਹਾਂ, ਜਿਵੇਂ ਪਿਛਲੇ ਮੋਰਚਿਆਂ ਦੇ ਵਿੱਚ ਹੁੰਦਾ ਵਾ, ਮੇਰੇ ਨਾਲ ਬਿਨਾਂ ਵੀਡੀਓ ਕਾਲ ਕੀਤੇ ਕਿਸੇ ਨੂੰ 1 ਰੁਪਈਆ ਨਹੀਂ ਭੇਜਣਾ ਤੇ ਨਾ ਹੀ ਪੈਸਾ ਦੇਣਾ। ਕਿਸੇ ਵੀ ਬੰਦੇ ਨੂੰ ਕੋਈ ਕੈਸ਼ ਨਹੀਂ ਦੇਣਾ। ਸਾਡੇ ਜਥੇਬੰਦੀ ਜਾਂ ਸਾਡੇ ਸਿੰਘ ਨਾਲ ਦੇ ਆ, ਚਾਹੇ ਪਹਿਲਾਂ ਵਾਲੇ, ਚਾਹੇ ਹੁਣ ਵਾਲੇ, ਚਾਹੇ ਕੋਈ ਵੀ ਆ, ਕਿਤੇ ਵੀ ਆ, ਕਿਸੇ ਵੀ ਸਿੰਘ ਨੂੰ ਕੋਈ ਲੋੜ ਨਹੀਂ। 6 ਮਹੀਨੇ ਤੋਂ ਲੈ ਕੇ ਹੁਣ ਤੱਕ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ, ਨਾ ਹੀ ਸਾਨੂੰ ਲੋੜ ਸੀ, ਨਾ ਹੀ ਸਾਡੇ ਤੱਕ ਪਹੁੰਚਿਆ, ਨਾ ਹੀ ਅਸੀਂ ਮੰਗਿਆ ਤੇ ਨਾ ਹੀ ਅਸੀਂ ਕਿਸੇ ਤੋਂ ਲਿਆ। ਜੇ ਕੋਈ ਲੈ ਗਿਆ ਜਾਂ ਕੋਈ ਗੱਲਬਾਤ ਹੈ ਭਾਈ, ਉਹ ਆਪਦੀ ਪੜਚੋਲ ਕਰੋ ਤੇ ਆਪਦੇ ਤੱਕ ਹੀ ਸੀਮਤ ਰੱਖੋ। ਕਿਸੇ ਵੀ ਸੇਵਾ ਨੂੰ ਲੈ ਕੇ ਜਿੰਨਾ ਚਿਰ ਮੇਰੇ ਨਾਲ ਵੀਡੀਓ ਕਾਲ ਨਹੀਂ ਹੁੰਦੀ, ਆਡੀਓ ਕਾਲ ਨੂੰ ਵੀ ਨਾ ਮੰਨੋ, ਵੀਡੀਓ ਕਾਲ ਨਹੀਂ ਹੁੰਦੀ ਜਾਂ ਮੈਂ ਫੇਸ ਟੂ ਫੇਸ ਨਹੀਂ ਮਿਲਦਾ, ਕਿਸੇ ਵੀ ਮਾਇਆ ਦਾ ਲੈਣ ਦੇਣ ਨਾ ਕਰਿਓ ਤੇ ਆਪਣਾ ਸਾਰੇ ਵੀਰਾਂ ਨੇ ਖਿਆਲ ਰੱਖਣਾ। ਤੇ ਦੂਜੀ ਗੱਲ, ਅਸੀਂ ਹੁਣ ਪ੍ਰੋਗਰਾਮ ਰੱਖਾਂਗੇ ਮੋਗੇ ਦੇ ਵਿੱਚ ਵਿਸ਼ਾਲ ਇਕੱਠ ਦਾ, ਜਿੱਥੇ ਸਾਰਿਆਂ ਨੇ ਹੀ ਆਉਣਾ ਵਾ, ਕਿਉਂਕਿ ਆਪਾਂ ਪੰਜਾਬ ਦੇ ਵਿੱਚ ਸਾਰੇ ਧਰਮ ਵਸਦੇ ਆ ਤੇ ਸਾਰੇ ਧਰਮਾਂ ਦਾ ਆਪਾਂ ਸਤਿਕਾਰ ਕਰਨਾ। ਸਾਰੇ ਨੌਜਵਾਨ ਤੇ ਸਾਰੀਆਂ ਧੀਆਂ ਆਪਣੀਆਂ ਸਾਰਿਆਂ ਦੀਆਂ ਸਾਂਝੀਆਂ, ਤੇ ਆਪਾਂ ਉਸ ਹਿਸਾਬ ਨਾਲ ਚੱਲਾਂਗੇ ਵੀ ਆਪਣਾ ਪੰਜਾਬ ਖੁਸ਼ਹਾਲ ਹੋਵੇ ਤੇ ਪਹਿਲੋਂ ਵਧੀਆ ਤਰੱਕੀ ਦੇ ਰਾਹ ਤੇ ਚੱਲੇ, ਨਸ਼ਾ ਮੁੱਕੇ ਤੇ ਇੱਜ਼ਤਾਂ ਬਰਕਰਾਰ ਰਹਿਣ। ਆਪਣੀ ਕਿਸੇ ਨਾਲ ਨਿੱਜੀ ਦੁਸ਼ਮਣੀ ਨਹੀਂ ਸੀ, ਜੇ ਆਪਣੇ ਨਾਲ ਜਿੱਦਾਂ ਗੱਲਬਾਤ ਹੋਈ ਆਪਾਂ ਉਦਾਂ ਰੱਖੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ